ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣਾ ਇੱਕ ਵਾਰੀ ਫੇਰ ਤੋਂ ਤੁਹਾਡੇ ਆਪਣੇ ਚੈਨਲ Harman boutique 188 ਦੇ ਵਿੱਚ। ਤੇ ਲਓ ਜੀ, ਥੋੜਾ ਜਿਹਾ ਆਪਣੇ ਕੋਲੇ ਵੈਲਵਟ ਦਾ ਸਟਾਕ ਆਇਆ ਸੀ ਤੇ ਲਓ ਜੀ, ਤੁਹਾਡੇ ਲਈ ਇੱਕ ਛੋਟੀ ਜਿਹੀ ਵੀਡੀਓ ਸ਼ੇਅਰ ਕਰਨ ਲੱਗਿਆ। ਇਹਨਾਂ 'ਚ ਹੋਰ ਵੀ ਕਲਰ ਜਿਹੜੇ ਆਉਣਗੇ, ਕੁਛ ਕੁ ਕਲਰ ਆਪਣੇ ਕੋਲੇ ਆ ਚੁੱਕੇ ਨੇ। ਤੇ ਲਓ ਜੀ, ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਕਰ ਦਿਓ। ਪਹਿਲੀ ਵਾਰ ਆਪਣੇ ਚੈਨਲ ਤੇ ਆਏ ਹੋ, ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਲਓ ਜੀ, ਬਹੁਤ ਹੀ ਪਿਆਰੇ ਜਿਵੇਂ ਕਿ ਸੂਟ ਰੈਡੀ ਹੋਣਗੇ ਹੈਂਡ ਵਰਕ ਦੇ, ਹਨਾ, ਤੇ ਸ਼ਾਲ ਰੈਡੀ ਹੋਣਗੇ। ਤੇ ਲਓ ਜੀ, ਬਾਕੀ ਆਪਣੇ ਕੋਲੇ ਤੁਹਾਨੂੰ ਪਤਾ ਹੀ ਹੈ। ਤੇ ਲਓ ਜੀ, ਹੁਣ ਇੱਕ ਇੱਕ ਕਰਕੇ ਆਪਾਂ ਤੁਹਾਨੂੰ ਇਹਦੀ ਕੁਆਲਿਟੀ ਹੈ ਜਿਹੜੀ ਚੈੱਕ ਕਰਾਵਾਂਗੇ। ਚਲੋ ਜੀ, ਲਓ ਬੇਟਾ, ਕਰਾਓ ਚੈੱਕ। ਤੇ ਲਓ ਜੀ, ਆਪਾਂ ਫਿਲਹਾਲ ਦੋ ਕਲਰ ਹੀ ਮੰਗਵਾਏ ਨੇ ਕਿਉਂਕਿ ਇਹਨਾਂ ਦਾ ਜ਼ਿਆਦਾ ਜਿਹੜਾ ਟ੍ਰੈਂਡ ਹੈ ਇਸ ਸੂਟ ਦਾ। ਆਪਾਂ ਬਹੁਤ ਸੋਹਣੇ ਜਿਹੜੇ ਸੂਟ ਆਪਣੇ ਹੈਂਡ ਵਰਕ ਹੋ ਰਹੇ ਨੇ, ਬਹੁਤ ਜਲਦ ਉਹਨਾਂ ਦੀ ਵੀਡੀਓ ਵੀ ਲੈ ਕੇ ਆਵਾਂਗੇ। ਤੇ ਲਓ ਜੀ, ਕੁਆਲਿਟੀ ਚੈੱਕ ਕਰੋ, ਬਹੁਤ ਹੈਵੀ ਜਿਹੜੀ ਇਹ ਦੇਖੋ ਕੁਆਲਿਟੀ ਦੀ ਆਪਣੇ ਕੋਲੇ ਮਾਈਕ੍ਰੋਵੇਵ ਹੈਵੀ ਹੈ।
ਨੇਵੀ ਬਲੂ।
ਲਓ ਜੀ, ਨੇਵੀ ਬਲੂ ਸਭ ਤੋਂ ਜ਼ਿਆਦਾ ਟ੍ਰੈਂਡ ਵਿੱਚ ਰਹਿਣ ਵਾਲੇ ਇਹ ਵਾਲਾ ਕਲਰ। ਤੇ ਇਹਦੇ ਉੱਤੇ ਆਪਾਂ ਸ਼ਾਲ ਜੇ ਹੈਂਡ ਵਰਕ ਕਰਕੇ ਬਣਾਵਾਂਗੇ ਜਾਂ ਸੂਟ ਬਹੁਤ ਜ਼ਿਆਦਾ ਪਿਆਰੇ ਬਣ ਕੇ ਤਿਆਰ ਹੋਣਗੇ।
ਲੈਸਾਂ ਵਗੈਰਾ ਵੀ ਲਾ ਕੇ ਤਿਆਰ ਕਰ
ਲਓ ਜੀ। ਬਾਕੀ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਇਹਨੂੰ ਜਿਹੜਾ ਸੂਟ ਜਾਂ ਆਪਣਾ ਸ਼ਾਲ ਹਨਾ, ਕੋਈ ਵੀ ਚੀਜ਼ ਹੈ ਜਿਹੜੀ ਆਪਣੀ ਬਣਾ ਕੇ ਤਿਆਰ ਕਰਵਾ ਸਕਦੇ ਹੋ। ਬਾਕੀ ਆਪਣੇ ਕੋਲੇ ਸਟਿਚਿੰਗ ਦਾ ਵੀ ਫੁੱਲ ਜਿਹੜਾ ਆਪਣੇ ਕੋਲੇ ਵਧੀਆ ਟੇਲਰ ਆਪਣੇ ਹੈਗੇ ਆ, ਕਿਸੇ ਵੀ ਚੀਜ਼ ਦੀ ਸਟਿਚਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਲਓ ਜੀ, ਚੈੱਕ ਕਰੋ ਆਪਣਾ ਇਹ ਵਾਲਾ ਸਟੱਫ, ਕਿਉਂਕਿ ਹੁਣ ਜਿਵੇਂ ਮੌਸਮ ਚੇਂਜ ਹੋ ਗਿਆ, ਇਸ ਤਰ੍ਹਾਂ ਦੇ ਸਟੱਫ ਆਪਣੇ ਕੋਲੇ ਹੋਰ ਕੁਆਲਿਟੀ ਵਿੱਚ ਬਹੁਤ ਬਹੁਤ ਸੋਹਣੇ ਕਲਰ ਆਪਾਂ ਜਿਹੜੇ ਲੈ ਕੇ ਆਵਾਂਗੇ। ਤੇ ਲਓ ਜੀ, ਇਸ ਤਰ੍ਹਾਂ ਦੀ ਜਿਹੜੀ ਵੈਲਵਟ ਆਪਣੇ ਤੋਂ ਤੁਸੀਂ ਕਿੰਨੀ ਵੀ ਕੁਆਂਟਿਟੀ ਦੇ ਵਿੱਚ ਮੰਗਵਾ ਸਕਦੇ ਹੋ। ਤੇ ਕੋਈ ਵੀ ਕਲਰ ਲੈਣਾ, ਆਪਾਂ ਨੂੰ WhatsApp ਤੇ ਮੈਸੇਜ ਕਰਕੇ ਕਲਰ ਭੇਜ ਸਕਦੇ ਹੋ ਤੇ ਉਸ ਕਲਰ ਹੀ ਜਿਹੜਾ ਤੁਹਾਡਾ ਤਿਆਰ ਹੋ ਜਾਊਗਾ। ਲਓ ਜੀ। ਤੇ ਲਓ ਜੀ, ਵੱਡੇ ਪਣੇ ਦੀ ਇਹ ਸਾਰੀ ਮਾਈਕ੍ਰੋਵੇਵ ਆ ਜਿਹੜੀ ਆਪਾਂ ਮੰਗਵਾਈ ਹੈ। ਤੇ ਹਾਂਜੀ, ਇੱਕ ਹੋਰ ਬਹੁਤ ਹੀ ਪਿਆਰਾ ਜਿਹਾ ਸੂਟ ਆਪਣਾ ਦੇਖੋ ਇੱਧਰ ਇੱਕ ਹੈਂਡ ਵਰਕ ਹੋ ਰਿਹਾ ਸੀ। ਤੇ ਲਓ ਜੀ, ਸੂਟ ਕੰਪਲੀਟ ਹੈ, ਬਸ ਅੱਡੇ ਤੇ ਜਿਹੜਾ ਉਤਾਰਨ ਵਾਲਾ। ਲਓ ਜੀ, ਇਹਦੀ ਵੀਡੀਓ ਆਪਾਂ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ, ਕਿਉਂਕਿ ਬਹੁਤ ਹੈਵੀ ਸੂਟ ਜਿਹੜਾ ਇਹ ਦੇਖੋ ਆਪਣਾ ਹੈਂਡ ਵਰਕ ਦਾ ਰੈਡੀ ਹੋ ਰਿਹਾ। ਲਓ ਜੀ, ਇਸ ਤਰ੍ਹਾਂ ਦੇ ਸੂਟ ਆ ਜਿਹੜੇ ਤੁਸੀਂ ਵੀ ਆਪਣੇ ਆਨਲਾਈਨ ਬੁਕਿੰਗ ਦੇ ਕੇ ਜਿਹੜੇ ਸੂਟ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਕੁਛ ਕੁ ਸੂਟ ਆਪਣੇ ਇਹ ਰੈਡੀ ਨੇ, ਜਿਹੜੇ ਕਿ ਆਪਾਂ ਦੇਖੋ ਪੈਕਿੰਗ 'ਚ ਤੁਹਾਨੂੰ ਥੋੜ੍ਹਾ ਜਿਹਾ ਇਹਨਾਂ ਦਾ ਡਿਜ਼ਾਈਨ ਚੈੱਕ ਕਰਵਾਉਣੇ ਆ।
ਵੈਸੇ ਇਹਨਾਂ ਦੀ ਵੀਡੀਓ ਜਿਹੜੀ ਸ਼ਾਰਟ ਆਪਣੀ ਇੰਸਟਾਗ੍ਰਾਮ ਆਈਡੀ ਤੇ ਆ ਚੁੱਕੀ ਹੈ। ਤੇ ਲਓ ਜੀ, ਚੈੱਕ ਕਰੋ, ਬਹੁਤ ਹੀ ਸਿੰਪਲ ਸੋਬਰ ਜਿਹਾ ਇਹਨੂੰ ਆਪਾਂ ਮਸ਼ੀਨ ਵਰਕ ਨਾਲ ਦੇਖੋ ਰੈਡੀ ਕੀਤਾ।
ਪਰ ਫੋਟੋ ਖਿੱਚੀ ਮਾੜੀ ਮੋਟੀ ਜਿਹੀ ਵੀਡੀਓ ਬਣਾਈ ਹੈ ਮੈਂ।
ਤੇ ਇਹ ਵਾਲਾ ਸੂਟ ਆਪਾਂ ਹੈਂਡ ਵਰਕ ਤੇ ਮਸ਼ੀਨ ਵਰਕ ਨਾਲ ਦੋਨੋਂ ਨਾਲ ਹੈ ਰੈਡੀ ਕੀਤਾ, ਠੀਕ ਹੈ ਜੀ। ਤੇ ਲਓ ਜੀ, ਹੁਣ ਅੱਗੇ ਆਪਣੇ ਕੁਛ ਕੁ ਸੂਟ ਆ ਜਿਹੜੇ ਨੀਡਲ ਵਰਕ ਤੇ ਤਿਆਰ ਹੋਏ ਆ, ਉਹ ਤੁਹਾਨੂੰ ਦਿਖਾਉਣੇ।
ਬਸ ਹੋਰ ਦਾ ਤਾਂ ਨਹੀਂ ਬਣਾ।
ਅੱਜ ਆਪਾਂ ਇੱਕ ਮਿਕਸ ਜਿਹੀ ਵੀਡੀਓ ਲੈ ਕੇ ਆਏ, ਜੋ ਜੋ ਸੂਟ ਆਪਣੇ ਕੋਲੇ ਦੇਖੋ ਵਰਕ ਹੋਏ ਨੇ। ਲਓ ਜੀ, ਇਹ ਸੂਟ ਚੈੱਕ ਕਰੋ, ਨੀਚੇ ਹੈਗਾ ਮਸ਼ੀਨ ਵਰਕ ਦਾ ਪਿੰਕ ਕਲਰ ਦਾ ਸੂਟ, ਤੇ ਇਹ ਵਾਲਾ ਆਪਾਂ ਦੇਖੋ ਕ੍ਰਸ਼ ਦੇ ਉੱਪਰ ਰੈਡੀ ਕਰਵਾਇਆ ਇਸ ਤਰ੍ਹਾਂ ਦਾ ਨੀਡਲ ਵਰਕ ਦੇ ਕੇ। ਤੇ ਲਓ ਜੀ, ਇੱਕ ਆਪਾਂ ਬਲੈਕ ਕਲਰ ਤੇ ਰੈਡੀ ਕਰਵਾਇਆ, ਇਹ ਵੀ ਆਪਾਂ ਜਿਹੜਾ ਨੀਡਲ ਵਰਕ ਤੇ ਰੈਡੀ ਕੀਤਾ। ਲਓ ਜੀ, ਕਰੋ ਜੀ ਡਿਜ਼ਾਈਨ ਚੈੱਕ, ਬਹੁਤ ਹੀ ਪਿਆਰੇ ਪਿਆਰੇ ਸੂਟ ਆ ਜਿਹੜੇ ਆਪਣੇ ਇਹ ਬਣੇ ਨੇ। ਤੇ ਬਾਕੀ ਕੰਮ ਦੀ ਜਿਹੜੀ ਪ੍ਰੋਪਰ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਚਲੋ ਜੀ, ਹੁਣ ਆਪਾਂ ਕੁਛ ਕੁ ਸੂਟ ਆਪਣੇ ਜਿਹੜੇ ਪੇਂਟ ਹੋ ਕੇ ਆਪਣੇ ਕੋਲੇ ਆਏ ਨੇ ਤੇ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ, ਕਿਉਂਕਿ ਇਹ ਸੂਟ ਆ ਜਿਹੜੇ ਆਪਾਂ ਡੰਮੀ ਦੇ ਉੱਪਰ ਲਗਾ ਕੇ ਇਹਨਾਂ ਦੀ ਇੱਕ ਪਿਆਰੀ ਜਿਹੀ ਵੀਡੀਓ ਬਣਾਈ ਹੈ, ਜੋ ਕਿ ਆਪਾਂ ਕੁਛ ਕੁ ਸੂਟ ਦੁਪੱਟਿਆਂ ਨਾਲ ਰੈਡੀ ਕੀਤੇ, ਕੁਛ ਕੁ ਵਿਦਆਊਟ ਦੁਪੱਟੇ। ਤੇ ਚਲੋ ਜੀ, ਇੱਕ ਝਲਕ ਆਪਾਂ ਤੁਹਾਨੂੰ ਇਹ ਸੂਟਾਂ ਦੀ ਵੀ ਮਰਵਾ ਦਾਂਗੇ, ਕਿਉਂਕਿ ਇਹ ਸੂਟ ਆ ਜਿਹੜੇ ਬਹੁਤ ਜ਼ਿਆਦਾ ਦੇਖੋ ਲਾਈਟ ਜਿਹੇ ਕਲਰਾਂ ਵਿੱਚ ਆਪਾਂ ਰੈਡੀ ਕੀਤੇ, ਨਿਊ ਨਿਊ ਉਹਨਾਂ ਦੇ ਜਿਹੜੇ ਡਿਜ਼ਾਈਨ ਪਵਾਏ ਨੇ ਪੇਂਟ ਵਰਕ ਤੇ, ਤੇ ਬਾਕੀ ਡਿਫਰੈਂਟ ਜਿਹੇ ਕਲਰ ਵਿੱਚ ਰੈਡੀ ਕਰਵਾਏ ਆ। ਤੁਸੀਂ ਵੀ ਆਪਣੇ ਜਿਹੜੇ ਇਸ ਤਰ੍ਹਾਂ ਦੇ ਸੂਟ ਆ ਜਿਹੜੇ ਆਪਣੇ ਤੋਂ ਪੇਂਟ ਕਰਵਾ ਸਕਦੇ ਹੋ। ਲਓ ਜੀ, ਚੈੱਕ ਕਰੋ ਕੰਮ, ਬਹੁਤ ਹੀ ਪਿਆਰਾ ਕੰਮ ਆਪਣੇ ਜਿਹੜੇ ਇੱਥੇ ਕਾਰੀਗਰ ਕਰਦੇ ਨੇ। ਲਓ ਜੀ, ਤੁਸੀਂ ਕੋਈ ਵੀ ਕੰਮ ਆਪਣੇ ਤੋਂ ਇਸ ਤਰ੍ਹਾਂ ਆਰਡਰ ਕਰਵਾ ਕੇ ਜਿਹੜਾ ਕਿਸੇ ਵੀ ਤਰ੍ਹਾਂ ਦਾ ਸੂਟ ਆਪਣਾ ਬੁੱਕ ਕਰਕੇ ਰੈਡੀ ਕਰਵਾ ਸਕਦੇ ਹੋ। ਲਓ ਜੀ, ਚੈੱਕ ਕਰੋ ਆਪਣਾ ਜਿਹੜਾ ਇਹ 'ਤੇ ਪੇਂਟ ਦਾ ਕੰਮ ਕੀਤਾ ਹੋਇਆ, ਹਰ ਇੱਕ ਸੂਟ ਤੇ ਅਲੱਗ ਜਿਹਾ ਡਿਜ਼ਾਈਨ ਦਿੱਤਾ। ਤੇ ਬਾਕੀ ਤੁਸੀਂ ਆਪਣੇ ਚੁਆਇਸ ਹਿਸਾਬ ਵੀ ਜਿਹੜਾ ਕਿਸੇ ਵੀ ਤਰ੍ਹਾਂ ਦਾ ਸੂਟ ਆਪਣੇ ਤੋਂ ਇਸ ਤਰ੍ਹਾਂ ਵਰਕ ਕਰਵਾ ਸਕਦੇ ਹੋ। ਤੇ ਲਓ ਜੀ, ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਕੁਛ ਕੁ ਸੂਟ ਜਿਹੜੇ ਅਲੱਗ-ਅਲੱਗ ਤਰ੍ਹਾਂ ਤੇ ਆਪਣੇ ਰੈਡੀ ਹੁੰਦੇ ਨੇ, ਜਿਵੇਂ ਕਿ ਹੁਣ ਸੀਜ਼ਨ ਤੁਹਾਨੂੰ ਪਤਾ ਪਾਰਟੀ ਵੇਅਰ ਸੂਟ ਰੈਡੀ ਹੋਣ ਲੱਗ ਗਏ ਨੇ। ਤੇ ਲਓ ਜੀ, ਕੁਛ ਕੁ ਸੂਟ ਆਪਾਂ ਜਿਹੜੇ ਆਪਣੇ ਰੈਡੀ ਹੋਏ ਸੀ। ਮਿਲਦੇ ਹਾਂ ਇੱਕ ਨੈਕਸਟ ਵੀਡੀਓ ਵਿੱਚ ਨਵਾਂ ਜਿਹਾ ਕੰਮ ਕਾਰ ਲੈ ਕੇ।